ਇੱਧਰ, ਇੱਧਰ, ਇੱਧਰ ਵੇਖੋ, ਇੱਧਰ ਵੇਖੋ।
ਪੂਰੇ ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣੀਆਂ ਨੇ, ਜਿਸ ਨੂੰ ਲੈ ਕੇ ਵੱਖ-ਵੱਖ ਪਿੰਡਾਂ ਵਿੱਚ ਸਰਬਸੰਮਤੀ ਦੇ ਨਾਲ ਵੀ ਸਰਪੰਚ ਚੁਣੇ ਜਾ ਰਹੇ ਨੇ। ਅੱਜ ਜ਼ਿਲ੍ਹਾ ਹੁਸ਼ਿਆਰਪੁਰ, ਬਲਾਕ ਹਾਜੀਪੁਰ ਦੇ ਅਧੀਨ ਆਉਣ ਵਾਲਾ ਪਿੰਡ ਪੱਤੀ ਟਿੱਬਾ ਟਿੱਬੀਆਂ, ਜਿੱਥੋਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਗਿਆ। ਗੱਲਬਾਤ ਕਰਦੇ ਹਾਂ ਉਸ ਨੌਜਵਾਨ ਦੇ ਨਾਲ। ਨਮਸਕਾਰ ਜੀ।
ਨਮਸਕਾਰ ਜੀ।
ਪਹਿਲੇ ਤਾਂ ਬਹੁਤ-ਬਹੁਤ ਮੁਬਾਰਕਾਂ ਸਾਡੇ ਵੱਲੋਂ ਜੀ।
ਧੰਨਵਾਦ ਜੀ, ਤੇ ਤੁਹਾਡੇ ਚੈਨਲ ਦਾ ਵੀ ਬਹੁਤ-ਬਹੁਤ ਸ਼ੁਕਰੀਆ ਜਿਹੜੇ ਸਾਡੇ ਕੋਲ ਆਏ ਆ ਇੱਥੇ।
ਪਹਿਲੇ ਸਭ ਤੋਂ ਪਹਿਲੇ ਆਪਣਾ ਨਾਮ ਔਰ ਪਿੰਡ ਦੱਸਿਆ ਜਾਵੇ।
ਮੇਰਾ ਨਾਮ ਸਤਵਿੰਦਰ ਸਿੰਘ ਜੀ, ਮੈਨੂੰ ਲੱਕੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ ਜੀ, ਤੇ ਪਿੰਡ ਮੇਰਾ ਪੱਤੀ ਟਿੱਬਾ ਟਿੱਬੀਆਂ ਜੀ।
ਲੱਕੀ ਜੀ, ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਤੁਹਾਨੂੰ ਸਰਪੰਚ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਪਹਿਲੇ ਤੇ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਹੈ ਤੇ
ਲੱਗਦਾ ਨਹੀਂ ਜਿਹੜੇ ਸਰਪੰਚ ਦੀ ਚੋਣਾਂ ਹੋਣ ਜਾ ਰਹੀਆਂ ਨੇ, ਲੋਕਾਂ ਨੇ ਲੱਖਾਂ ਰੁਪਏ ਦੀ ਲੋਕਾਂ ਵੱਲੋਂ ਬੋਲੀ ਕੀਤੀ ਜਾ ਰਹੀ ਹੈ, ਕਿਵੇਂ ਇਹ ਇਸ ਕੰਮ ਨੂੰ ਕਿਵੇਂ ਦੇਖਦੇ ਹੋ?
ਇਹ ਕੰਮ ਬਾਈ ਜੀ ਬਹੁਤ ਜ਼ਿਆਦਾ ਗਲਤ ਹੈ, ਜਿਹੜਾ ਆਪਾਂ ਇੰਨਾ ਪੈਸਾ ਬੋਲੀਆਂ ਤੇ ਲਾ ਬੈਠੇ ਆ ਤੇ ਪਿੰਡ ਦਾ ਵਿਕਾਸ ਆਪਾਂ ਕੀ ਕਰਾਂਗੇ? ਜੇ ਆਪਾਂ ਦੋ ਦੋ ਕਰੋੜ ਦੀ ਬੋਲੀ ਲਾ ਦਾਂਗੇ ਤੇ ਪਿੰਡ ਦਾ ਵਿਕਾਸ ਕਿੱਦਾਂ ਹੋਊਗਾ?
ਲੱਕੀ ਜੀ, ਤੁਹਾਨੂੰ ਪਿੰਡ ਵਾਸੀਆਂ ਵੱਲੋਂ ਸਰਪੰਚ ਚੁਣਿਆ ਗਿਆ, ਉਹ ਕਿਹੜੇ ਕੰਮ ਨੇ ਜੋ ਪਹਿਲ ਦੇ ਆਧਾਰ ਤੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਬਾਈ ਜੀ, ਇੱਥੇ ਇਸ ਪਿੰਡ ਦੇ ਵਿੱਚ ਥੋੜਾ ਪਾਣੀ ਦੀ ਸਮੱਸਿਆ ਆ ਜੀ, ਮੇਨ ਜਿਹੜੀ ਆ ਪਾਣੀ ਦੀ ਸਮੱਸਿਆ ਆ, ਤੇ ਉਸ ਤੋਂ ਬਾਅਦ ਥੋੜਾ ਸਰਾਂ ਹੈ ਤੇ ਸੜਕਾਂ ਦਾ ਥੋੜਾ ਕੰਮ ਹੈ, ਤੇ ਪਿੰਡ ਵਾਸੀਆਂ ਨੂੰ ਬਹੁਤ ਜ਼ਿਆਦਾ ਉਮੀਦ ਹੈ ਸਾਡੇ ਤੋਂ, ਤੇ ਅਸੀਂ ਵੀ ਉਹਨਾਂ ਨੂੰ ਵਿਸ਼ਵਾਸ ਦਿਲਵਾਇਆ ਹੈ ਕਿ ਅਸੀਂ ਤੁਹਾਡੀ ਉਮੀਦਾਂ ਤੇ ਖਰੇ ਉਤਰਾਂਗੇ।
ਛੋਟੀ ਉਮਰ ਦੇ ਵਿੱਚ ਤੁਹਾਨੂੰ ਪਿੰਡ ਵਾਸੀਆਂ ਵੱਲੋਂ ਸਰਪੰਚ ਬਣਾਇਆ ਗਿਆ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਬਾਈ ਜੀ ਇਹੀ ਮੈਸੇਜ ਹੈ ਕਿ ਨਸ਼ੇ ਤੋਂ ਦੂਰ ਹੋ ਕੇ ਪਿੰਡ ਦੇ ਵਿਕਾਸ ਵੱਲ ਚੱਲੀਏ ਜਾਂ ਫਿਰ ਵੈਸੇ ਖੇਡਾਂ ਵੱਲ ਆਪਾਂ ਆਪਣਾ ਰੁਝਾਨ ਵਧਾਈਏ।
ਲੱਗਦਾ ਨਹੀਂ ਜਿੱਦਾਂ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਇਆ ਗਿਆ, ਬਾਕੀ ਪਿੰਡਾਂ ਵਿੱਚ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਹਾਂਜੀ, ਜ਼ਰੂਰ ਹੋਣੀਆਂ ਚਾਹੀਦੀਆਂ ਜੀ। ਸਰਬਸੰਮਤੀਆਂ ਨਾਲ ਕੀ ਹੈ ਕਿ ਇੱਕ ਆਪਾਂ ਪ੍ਰੇਮ ਭਾਵਨਾ ਨਾਲ ਰਹੀਦਾ ਸਾਰਿਆਂ ਨਾਲ। ਮੰਨ ਲਓ ਜੇ ਆਪਾਂ ਇਲੈਕਸ਼ਨ ਲੜਦੇ ਆਂ, ਚਲੋ ਸਾਡੇ ਪਿੰਡ ਸਰਬਸੰਮਤੀ ਹੋ ਗਈ ਹੈ, ਬਹੁਤ ਵਧੀਆ ਗੱਲ ਹੈ, ਪਿੰਡ ਵਾਲਿਆਂ ਦਾ ਧੰਨਵਾਦ ਹੈ।
ਹੋਰ ਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੈ ਪੰਦਰਾਂ ਤਰੀਕ ਨੂੰ। ਆਪਣਾ ਤਾਂ ਇੱਕੋ ਹੀ ਕਹਿਣਾ ਹੈ ਕਿ ਮੈਸੇਜ ਆ ਉਹਨਾਂ ਨੂੰ ਕਿ ਜਦੋਂ ਤੱਕ ਵੋਟਾਂ ਹੁੰਦੀਆਂ, ਆਰਾਮ ਨਾਲ ਆਪਾਂ ਭਾਈਚਾਰੇ ਨਾਲ ਰਿਹਾ ਜਾਵੇ ਜੀ।
ਹੁਣ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ?
ਇਲਾਕਾ ਨਿਵਾਸੀਆਂ ਨੂੰ ਇਹੀ ਮੈਸੇਜ ਹੈ ਕਿ ਪਿਆਰ ਦੇ ਨਾਲ ਇਲੈਕਸ਼ਨ ਲੜੋ ਤੇ ਲੜਾਈ ਝਗੜੇ ਵੱਲ ਧਿਆਨ ਨਾ ਦਿੱਤਾ ਜਾਵੇ।
ਇਹ ਗੱਲਬਾਤ ਕੀਤੀ ਉਸ ਨੌਜਵਾਨ ਦੇ ਨਾਲ। ਦੱਸਦੀ ਹੈ ਕਿ ਛੋਟੀ ਉਮਰ ਦੇ ਵਿੱਚ ਇਹ ਨੌਜਵਾਨ ਲੱਕੀ ਹੈ, ਜੋ ਕਿ ਰਿੰਕੂ ਸਵਾਰ ਦੇ ਜੋ ਪਹਿਲਵਾਨ, ਉਹਨਾਂ ਦੇ ਛੋਟੇ ਭਰਾ ਦੇ ਨਾਂ ਦੇ ਨਾਲ ਇਹ ਲੱਕੀ ਪਹਿਲਵਾਨ ਨੂੰ ਜਾਣਿਆ ਜਾਂਦਾ ਹੈ। ਔਰ ਛੋਟੀ ਉਮਰ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਇਸ ਨੌਜਵਾਨ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ ਗਿਆ ਔਰ ਇਹਨਾਂ ਵੱਲੋਂ ਇਹ ਕਿਹਾ ਕਿ ਸਾਡੇ ਪਿੰਡ ਵਿੱਚ ਇੱਕ ਵਾਟਰ ਸਪਲਾਈ ਦੀ ਪ੍ਰੋਬਲਮ ਹੈ, ਕੁਝ ਹੋਰ ਪ੍ਰੋਬਲਮ ਵੀ ਇਹਨਾਂ ਦੱਸੀਆਂ ਨੇ ਜੋ ਪਹਿਲ ਦੇ ਆਧਾਰ ਤੇ ਕੀਤੀਆਂ ਜਾਣਗੀਆਂ। ਅੱਜ ਤੁਹਾਡੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਗਈ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਮੈਂਬਰ ਮ, ਪੈਂਚ ਸਾਹਿਬ ਟਿੱਬੇ ਟਿੱਬੀਆਂ ਦੀ ਬੋਲ ਰਹੀ ਹਾਂ। ਸਾਡੇ ਪਿੰਡ ਵਿੱਚ ਬਹੁਤ ਜ਼ਿਆਦਾ ਸਮੱਸਿਆ ਹੈ ਜੋ ਕਿ ਪੂਰੀਆਂ ਹੋਣੀਆਂ ਚਾਹੀਦੀਆਂ। ਇੱਕ ਤੇ ਪਿੰਡ ਵਿੱਚ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ, ਇੱਕ ਥੋੜੀਆਂ ਗਲੀਆਂ ਵੀ ਬਣਨੇ ਵਾਲੀਆਂ ਹੈ, ਹੋਰ ਵੀ ਛੋਟੀ ਛੋਟੀਆਂ ਬਹੁਤ ਜ਼ਿਆਦਾ ਸਮੱਸਿਆ ਜਿਹੜੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਹੈ।